ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਪੂਰੇ ਸ਼ਹਿਰ ਅੰਦਰ ਮੁਸਤੈਦ ਹੈ ਉੱਥੇ ਹੀ ਪੁਲਿਸ ਕਰਮਚਾਰੀ ਵੀ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾ ਰਹੇ ਨੇ ਉੱਥੇ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ASI ਮਨਜੀਤ ਸਿੰਘ ਦਾ ਅੱਜ ਜਨਮ ਦਿਨ ਸੀ ਅਤੇ ਮਨਜੀਤ ਸਿੰਘ ਡਿਊਟੀ ਵੇਲੇ ਇੰਨਾ ਜ਼ਿਆਦਾ ਰੁੱਝਿਆ ਸੀ ਕਿ ਉਹਨੂੰ ਆਪਣਾ ਜਨਮ ਦਿਨ ਵੀ ਯਾਦ ਨਹੀਂ ਰਿਹਾ ਜਿਸ ਨੂੰ ਲੈ ਕੇ ASI ਮਨਜੀਤ ਸਿੰਘ ਦਾ ਪਰਿਵਾਰ ਉਹਨਾਂ ਦੀ ਡਿਊਟੀ ਉੱਪਰ ਪਹੁੰਚਿਆ ਜਿੱਥੇ ਉਹਨਾਂ ਨੇ ASI ਮਨਜੀਤ ਸਿੰਘ ਨੂੰ ਉਸ ਦਾ ਜਨਮ ਦਿਨ ਯਾਦ ਕਰਵਾਇਆ ਅਤੇ ਕੇਕ ਕਟਵਾ ਕੇ ਆਪਸ ਵਿੱਚ ਖੁਸ਼ੀ ਸਾਂਝੀ ਕੀਤੀ ਇਸ ਮੌਕੇ ਟ੍ਰੈਫਿਕ ਪੁਲਿਸ ਦੇ ASI ਮਨਜੀਤ ਸਿੰਘ ਨੇ ਕਿਹਾ ਕਿ ਅੱਜ ਉਹਨਾਂ ਦਾ ਜਨਮ ਦਿਨ ਸੀ ਅਤੇ ਡਿਊਟੀ ਵਿੱਚ ਜ਼ਿਆਦਾ ਰੁੱਝੇ ਹੋਣ ਕਰਕੇ ਉਹਨਾਂ ਨੂੰ ਆਪਣਾ ਜਨਮ ਦਿਨ ਯਾਦ ਨਹੀਂ ਸੀ ਪਰ ਉਸ ਦੇ ਬੇਟੇ ਨੇ ਉਸ ਦੀ ਡਿਊਟੀ ਆਕੇ ਉਸ ਦਾ ਕੇਕ ਕਟਵਾਇਆ ਤੇ ਆਪਸ ਵਿੱਚ ਖੁਸ਼ੀ ਸਾਂਝੀ ਕੀਤੀ ਹੈ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾ ਰਿਹਾ ਹਾਂ ਆਪਣਾ ਸ਼ੁਭਲਾਮ ਐਸਐਮ ਅੰਮਨਜੀਤ ਸਿੰਘ ਜੋ ਟ੍ਰੈਵਲ ਡਿਊਟੀ ਕਰਦਾ ਕਸਟਮਜ਼ ਟਰਮ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰਲੇ ਤੇ ਡਿਊਟੀ ਦੇ ਤੇਰੇ ਉੱਥੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਬਹੁਤ ਮੈਂ ਧੰਨਵਾਦੀ ਹਾਂ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਅਰਜ਼ਿ ਹੈ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਨੂੰ ਮਹਾਰਾਸ਼ਟਰ ਪੁੱਛੀ ਸੀ ਮੰਗਲਦਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਵਿਆਹ ਲੜਵਾਉਣ ਵਾਸਤੇ ਦਿੱਲੀ ਜਾਣਾ ਸੀ ਤੇ ਸ਼ੱਕ ਹੈ ਕਿ ਮੈਂ ਛੁੱਟੀ ਨਹੀਂ ਕੀਤੀ ਅਦਵਾਰ ਜਦੋਂ ਮੇਰਾ ਜਨਮ ਦਿਨ ਆ ਮਨਾਉਣ ਵਾਸਤੇ ਮੈਂ ਐਸਕੇ ਕਿ ਛੁੱਟੀ ਲਈ ਮੈਂ ਹੋਰ ਅੱਜ ਚਾਹੁੰਦਾ ਦਿੱਲੀ ਜਾਣਾ ਕੱਲ ਦਿੱਲੀ ਮੇਰਾ ਮਾ ਉਸ ਵਿਆਹ ਲੈ ਕੇ ਵਾਪਸ ਮੁੰਡੇ ਦਾ ਹੋਣਾ ਜਿਸ ਤਰ੍ਹਾਂ ਮਸਨੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਡਿਊਟੀ ਦੇ ਰਾਹ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਣਾ ਮਨਾ ਰਿਹਾ ਹੈ ਬੱਚੇ ਜਾਣ ਕੇ ਉਹਨਾਂ ਪ੍ਰੋਗਰਾਮ ਹੋ ਰਾਇਆ ਜੀ ਇੱਥੇ ਆਉਂਦਾ ਮੈਨੂੰ ਤਾਂ ਪੜਾ ਲਈ ਵੀ ਆਉਣਗੇ ਮੈਂ ਜਿੱਦ ਗਿਆ ਸ਼ਾਮੀ ਆਪਣੇ ਘਰ ਬੱਚੇ ਮੈਂ ਕਿ ਚਾਮ ਨੂੰ ਜਾ ਕੇ ਪੂਰੀ ਦਰਮੰਦਰ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨਜੀਤ ਸਿੰਘ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿੱਦ ਕਾ ਕੇ ਆ ਗਿਆ ਭਈ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਮੈਨੂੰ ਕਿਹਾ ਈ ਡੈਡੀ ਕਿੱਥੇ ਹੋ ਮੈਂ ਮੈਂ ਚਾਹੂੰ ਜੋ ਉਹ ਗੱਡੀ ਜੇ ਆਗੇ ਪਾਸੇ ਤੋਂ ਮੁੰਡੇ 1200 ਲੈ ਕੇ ਨਾਲ ਕੁੜੀ ਆ ਗਈ ਨਾਲ ਪਰੋਹਨ ਸਾਹਿਬ ਆ ਗਏ ਉਹਨਾਂ ਨੇ ਇੱਥੇ ਆ ਕੇ ਮਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਜੀ ਬਹੁਤ ਵਧੀਆ ਮੈਂ ਜੀ 53ਵਾਂ ਹੋ ਸ਼ੁਰੂ ਹੋ ਗਿਆ ਜੀ ਇਸ ਤਰ੍ਹਾਂ ਲੱਗ ਰਿਹਾ ਇੱਥੇ ਡੂਰੀ ਦੇ ਵੀ ਆਰੇਜ਼ ਨਾਲ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ ਬਹੁਤ ਵਧੀਆ ਮੈਂ ਆਪਣੀ ਡੂਰੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਚੌਂਜ ਨਾਲ ਵਧੀਆ ਡੂਰੀ ਕਰਦਾ ਆਪਣੇ ਚੌਂਜ ਰਹਿ ਗਏ